ਲੱਕ ਕਰ।
ਲੱਕ ਕਰ ਪੁੱਤ।
ਲੱਕ ਕਰ।
ਲੱਕ ਕਰ ਪੁੱਤ, ਲੱਕ ਕਰ।
ਕਿੱਥੇ ਮਾਰਿਆ ਸੀ?
ਲੱਕ ਕਰ।
ਲੱਕ ਕਰ। ਇੱਧਰ ਆ, ਐਨ ਕਰ। ਕਿੱਥੇ ਮਾਰਿਆ ਸੀ?
ਆਵੇ ਸੋਜ ਪਈ।
ਆਵੇ। ਕਿੱਥੇ ਮਾਰਿਆ ਸੀ? ਐਨ ਕਰ। ਪੀੜ ਹੁੰਦੀ ਆ? ਕਿੱਥੇ ਹੁੰਦੀ ਆ? ਕਿੱਥੇ ਹੁੰਦੀ? ਕਿੱਥੇ ਹੁੰਦੀ ਪੀੜ? ਪੁੱਤ, ਕਿੱਥੇ ਹੁੰਦੀ ਆ? ਐਨ ਕਰ। ਕਿੱਥੇ? ਇੱਥੇ ਵੀ?
ਟੇਢਾ ਸਿੱਧਾ ਹੋ।
ਸਿੱਧਾ, ਸਿੱਧਾ, ਸਿੱਧਾ। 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 ਸਿੱਧਾ।
ਟਕੋਰ ਕਰਦੇ ਹਾਵੇ, ਨੀਲ ਪਿਆ ਆ।
ਬੇਸ਼ੱਕ ਬੱਚੇ ਦੇ ਉਜਵਲ ਭਵਿੱਖ ਨੂੰ ਸਵਾਰਨ ਲਈ ਮਾਪੇ ਉਹਨਾਂ ਨੂੰ ਸਕੂਲਾਂ ਵਿੱਚ ਤਾਂ ਭੇਜ ਦਿੰਦੇ ਹਨ, ਪਰੰਤੂ ਕਈ ਟੀਚਰ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ-ਨਾਲ ਸਮਝਾਉਣ ਦੀ ਬਜਾਏ ਆਪਣਾ ਨਿੱਜੀ ਗੁੱਸਾ ਇਹਨਾਂ ਬੱਚਿਆਂ ਉੱਪਰ ਉਤਾਰਦੇ ਹਨ। ਅਜਿਹੀ ਇੱਕ ਤਾਜ਼ਾ ਮਿਸਾਲ ਤਰਨਤਾਰਨ ਤੋਂ ਸਾਹਮਣੇ ਆਈ, ਜਿੱਥੇ ਇੱਕ ਸਕੂਲ ਵਿੱਚ ਪੜ੍ਹਦੇ ਛੋਟੇ ਬੱਚੇ ਦੀ ਨਿੱਕੀ ਜਿਹੀ ਗੱਲ ਨੂੰ ਲੈ ਕੇ ਟੀਚਰ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚਲਦਿਆਂ ਬੱਚਾ ਸਹਿਮਿਆ ਹੋਇਆ ਹੈ। ਉੱਥੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਮਾਮਲੇ ਸੰਬੰਧੀ ਇੱਕ ਵੀਡੀਓ ਬਣਾ ਕੇ ਬੱਚੇ ਦੀ ਹੋਈ ਕੁੱਟਮਾਰ ਸੰਬੰਧੀ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ, ਜਿਸ ਤੋਂ ਬਾਅਦ ਸਮੁੱਚਾ ਮੀਡੀਆ ਬੱਚੇ ਦੇ ਘਰ ਤੱਕ ਪੁੱਜ ਗਿਆ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਤਰਨਤਾਰਨ ਦੇ ਕਸਬਾ ਝਬਾਲ ਜਸਵੰਤ ਰਾਏ DAV public school ਵਿੱਚ ਪੜ੍ਹਦੇ ਛੋਟੇ ਬੱਚੇ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਸੰਬੰਧੀ ਮੀਡੀਆ ਨੂੰ ਆਪਣਾ ਪੱਖ ਦੱਸਦਿਆਂ ਛੋਟੇ ਬੱਚੇ ਦੇ ਮਾਪਿਆਂ ਨੇ ਸਕੂਲ ਦੀ ਟੀਚਰ ਵੱਲੋਂ ਉਸ ਦੇ ਬੱਚੇ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਹਨ।
ਕੀ ਨਾਂ ਜੇ ਤੇ ਕੀ ਗੱਲਬਾਤ ਹੋਈ ਤੇ ਕਿਹੜੇ ਸਕੂਲ 'ਚ ਹੋਈ?
ਮੇਰਾ ਨਾਮ ਮਨਪ੍ਰੀਤ ਹੈ ਤੇ ਸਰ ਬੇਟੇ ਦਾ ਨਾਂ ਅਜੇਪਾਲ ਸਿੰਘ ਹੈ, DAV school 'ਚ ਪੜ੍ਹਦਾ ਨਰਸਰੀ ਕਲਾਸ ਦੇ ਵਿੱਚ। ਤੇ ਸਰ ਜਦੋਂ ਇਹਨੂੰ ਮੈਂ ਸਕੂਲ ਤੋਂ ਲੈਣ ਗਈ ਨਾ 12:30 ਵਜੇ ਤੇ ਆਟੋ ਦੇ ਵਿੱਚ ਜਦੋਂ ਲੈ ਕੇ ਆਉਂਦੀ ਪਈ ਹਾਂ, ਉਦੋਂ ਮੈਂ ਨੋਟ ਕੀਤਾ ਕਿ ਬੱਚਾ ਥੋੜ੍ਹਾ ਜਿਹਾ ਸਹਿਮਿਆ ਹੋਇਆ ਹੈ ਤੇ ਮੈਂ ਇਹਨੂੰ ਪੁੱਛਿਆ ਸੀ, ਮੈਂ ਕਿਹਾ, "ਪੁੱਤ ਮਾਰਿਆ ਟੀਚਰ ਨੇ?" ਕਹਿੰਦਾ ਕਿ ਹਾਂਜੀ, ਮੇਰੇ ਮਾਰਿਆ ਮੈਡਮ ਨੇ। ਫਿਰ ਕਨਫਰਮ ਕੀਤਾ, ਪ੍ਰਿੰਸੀਪਲ ਨਾਲ ਗੱਲ ਹੋਈ ਆ ਤੇ ਉਹਨੇ ਮੈਡਮ ਨੂੰ ਪੁੱਛਿਆ ਤੇ ਉਹਨੇ ਮੰਨ ਗਈ ਆ ਮੈਡਮ ਕਿ ਮੈਂ ਮਾਰਿਆ। ਕਹਿੰਦੀ ਕਿ ਪਾਣੀ ਡੋਲਦਾ ਸੀ ਬਾਰ-ਬਾਰ, ਇਸ ਕਰਕੇ।
ਕਿਹੜੀ ਮੈਡਮ ਸੀ?
ਸਪੋਰਟਸ ਟੀਚਰ ਸੀ।
ਕੀ ਨਾਂ?
ਰਜਨੀ ਮੈਡਮ।
ਤੇ ਆਪਣਾ ਕੋਈ ਦਰਖਾਸਤ ਵਗੈਰਾ ਕਿਹਨੂੰ ਦਿੱਤੀ ਤੁਸੀਂ?
ਹਾਂਜੀ, ਇੱਥੇ ਝਬਾਲ ਥਾਣੇ ਦਿੱਤੀ। ਰਾਤ ਬੱਚਾ ਪੀੜ ਮਨਾਉਂਦਾ ਸੀ, ਮੈਡੀਕਲ ਲੈ ਕੇ ਗਏ, ਉਹਨਾਂ ਮੈਡੀਸਨ ਦਿੱਤੀ ਸੀ ਤੇ ਉਹ ਕਹਿੰਦੇ ਕਿ ਹਾਂਜੀ, ਇਹਦੇ ਥੋੜਾ ਜਿਹਾ ਪੇਨ ਹੁੰਦੀ ਪਈ ਆ ਤੇ ਉਹ ਜਿੱਦਾਂ ਇਹਦੇ ਸੱਟਾਂ ਦੇ ਨਿਸ਼ਾਨ ਸੀ ਇੱਥੇ ਲੱਕ ਦੇ ਵਿੱਚ ਆਏ ਸੀ। ਤੇ ਉਹ ਕਹਿੰਦਾ ਕਿ ਮਤਲਬ ਕਿ ਸਰ ਨੂੰ ਦਿੱਤੀ ਸੀ ਦਰਖਾਸਤ ਤੇ SHO ਕੋਈ ਕਾਰਵਾਈ ਨਹੀਂ ਕਰਦੇ ਹੁਣ।
ਕੀ ਕਹਿੰਦੇ?
ਕੁਛ ਨਹੀਂ ਹੁੰਦਾ, ਕਹਿੰਦੇ ਕਿ ਵੂਮਨ ਸੈੱਲ ਦੇ ਵਿੱਚ। ਸਾਰੇ ਜਦੋਂ ਇੱਥੇ ਹੋਈ ਆ ਵਾਰਦਾਤ ਤੇ ਏਦਾਂ ਮਤਲਬ ਕਿ ਅਸੀਂ ਵੂਮਨ ਸੈੱਲ ਦੇ ਵਿੱਚ ਕਿਉਂ ਆਪਣੀ ਦਰਖਾਸਤ ਲੈ ਕੇ ਜਾਈਏ? ਹਾਂਜੀ, ਕੋਈ ਕਾਰਵਾਈ ਨਹੀਂ ਕਰਦੇ ਪਏ।
ਪ੍ਰਿੰਸੀਪਲ ਦਾ ਕੀ ਨਾਮ ਹੈ?
ਪ੍ਰਿੰਸੀਪਲ ਦਾ ਨਾਂ ਨਹੀਂ ਸਰ, ਪ੍ਰਿੰਸੀਪਲ ਦਾ ਨਾਂ ਨਹੀਂ ਪਤਾ।
ਤੇ ਸਕੂਲ ਕਿੱਥੇ ਹੈਗਾ?
ਇਹ ਝਬਾਲ ਡਾਕਖਾਨੇ ਲਾਗੇ DAV school.
ਕੀ ਚਾਹੁੰਦੇ ਤੁਸੀਂ?
ਸਰ ਇਹੀ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਵੀ ਜੋ ਵੀ ਆ ਵੱਧ ਤੋਂ ਵੱਧ ਤੇ ਮਤਲਬ ਕਿ ਐਕਸ਼ਨ ਲਿਆ ਜਾਵੇ ਟੀਚਰ ਤੇ।
ਤੇ ਟੀਚਰ ਕੀ ਪੁਲਿਸ ਚ ਵੀ?
ਹਾਂਜੀ।
ਟੀਚਰ?
ਸਪੋਰਟਸ ਟੀਚਰ ਆ। ਹਾਂਜੀ। ਕਰ ਲਓ, ਕਹਿੰਦੇ ਕਿ ਮੈਂ ਮਾਰਿਆ। ਹਾਂਜੀ, ਕਹਿੰਦੇ ਜੋ ਕਰਨਾ ਕਰ ਲਓ।
ਭਾਜੀ, ਕੀ ਨਾਂ ਤੁਹਾਡਾ ਤੇ ਕਿਹੜਾ ਸਕੂਲ ਹੈ ਤੇ ਕੀ ਗੱਲ ਹੋਈ ਤੇ ਬੱਚੇ ਦਾ ਕੀ ਨਾਂ?
ਮੇਰਾ ਨਾਮ ਬਲਵਿੰਦਰ ਕੌਰ ਆ ਤੇ ਇੱਥੇ ਕਾਕੇ ਦਾ ਨਾਮ ਅਜੇਪਾਲ ਸਿੰਘ ਆ ਤੇ ਇਹ ਨਾ ਸਾਡੇ ਕੋਲ ਰਹਿ ਰਿਹਾ ਵਾ। ਹਾਂਜੀ, ਮੇਰਾ ਦੋਹਤਾ ਆ ਤੇ ਇਹਦੇ ਪਾਪਾ ਨਾ ਆਰਮੀ ਦੇ ਵਿੱਚ ਆ ਤੇ ਸਾਡੇ ਕੋਲ ਛੱਡ ਕੇ ਗਏ ਇਹਨੂੰ ਤੇ ਮੈਂ ਉਹ ਸਕੂਲ ਚੋਂ ਛੱਡ ਕੇ ਆਉਣੀ ਤੇ ਮੈਂ ਉਹ ਲੈ ਕੇ ਆਉਣੀ। ਉਸ ਦਿਨ ਮੈਂ ਅੰਮ੍ਰਿਤਸਰ ਗਈ ਹਾਂ, ਮੇਰੀ ਬੇਟੀ ਲੈਣ ਗਈ ਸੀ।
ਕੀ ਗੱਲਬਾਤ ਹੋਈ?
ਤੇ ਗੱਲਬਾਤ ਹੋਈ ਆ ਤੇ ਮੇਰੀ ਬੇਟੀ ਮੈਨੂੰ ਫੋਨ ਕਰ ਰਹੀ ਸੀ ਤੇ ਮੈਂ ਬਿਜੀ ਹਾਂ ਤੇ ਮੱਥਾ ਟੇਕਣ ਡਈ ਹਾਂ ਤੇ ਬੇਟੀ ਨੂੰ ਬਾਅਦ ਦੇ ਵਿੱਚ ਮੈਂ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ ਆ, ਤੇ ਕਹਿੰਦੀ ਵੀ ਇਸ ਤਰ੍ਹਾਂ ਕਾਕਾ ਰੋਣ ਡਿਆ ਤੇ ਉਹਦੇ ਦਰਦ ਹੋਣ ਡਈ ਆ।
ਤੁਹਾਨੂੰ ਸਾਊਂਡ ਨਹੀਂ ਆਉਂਦੀ।
ਤੇ
ਸਾਊਂਡ ਮਾਈਕ ਕਿੱਥੇ ਲਾਇਆ ਜੀ?
ਬਾਅਦ ਵਿੱਚ ਮੈਂ ਆਣ ਕੇ ਜਦੋਂ ਮੈਂ ਘਰ ਆਈ ਹਾਂ ਤੇ ਰੋਣ ਡਿਆ ਸੀ ਤੇ ਇਹਦੇ ਮੈਂ ਆਣ ਕੇ ਤੇ ਫਿਰ ਸੱਟਾਂ ਦੇ ਨੀਲ ਦੇ ਨਿਸ਼ਾਨ ਵੇਖੇ ਤੇ ਬਾਅਦ 'ਚ ਮੈਂ ਵੀ ਪ੍ਰਿੰਸੀਪਲ ਨੂੰ ਫੋਨ ਕੀਤਾ ਵਾ, ਕਹਿੰਦਾ ਮੈਡਮ ਦਾ ਹੱਥ ਭਾਰਾ, ਵੱਜ ਗਈ ਹੋਊ ਕਿਤੇ ਜ਼ਿਆਦੀਆਂ ਕਹਿੰਦਾ। ਤੇ ਬਾਅਦ ਵਿੱਚ ਬੱਚਾ ਬਹੁਤ ਰਾਤ ਸੀਰੀਅਸ ਸੀ ਤੇ 11:30 ਵਜੇ ਅਸੀਂ ਥਾਣੇ ਗਏ ਆ ਤੇ ਉਹਨੇ ਵੀ ਦੂਜਾ ਜਸਵਿੰਦਰ ਸਿੰਘ ਆ, ਉਹਨੇ ਦਰਖਾਸਤ ਲਿਖੀ ਆ, ਕਹਿੰਦਾ ਬੇਟੇ ਦੇ ਸੱਟ ਲੱਗੀ ਆ। ਉਹਨੇ ਵੀ ਐਸਐਚ ਨੂੰ ਕਿਹਾ ਸੀ, ਆਂਦਾ ਮੈਂ ਉਹਨੂੰ ਕਹਿ ਤਾ ਐਸਐਚ ਨੂੰ, ਉਹਦੀ ਨੌਲੇਜ 'ਚ ਲਿਆ ਤਾ ਵੀ ਬੇਟੇ ਦੇ ਸੱਟ ਲੱਗੀ, ਬੇਟਾ ਬਹੁਤ ਰੋ ਰਿਹਾ ਸੀ। ਹਾਂਜੀ, ਕੋਈ ਮੰਗ ਕਰਦੇ ਹਾਂ, ਸਾਡੀ ਵੱਧ ਤੋਂ ਵੱਧ ਸਾਡੀ ਸਪੋਰਟ ਕੀਤੀ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ?
ਕਾਹਦੇ ਨਾਲ ਮਾਰਿਆ, ਕੀ ਗੱਲ ਹੋਈ ਪੁੱਤ?
ਇੱਥੇ ਮਾਰਿਆ ਤੇ ਇੱਥੇ ਮਾਰਿਆ ਤੇ ਇੱਥੇ।
ਕਾਹਦੇ ਨਾਲ ਮਾਰਿਆ?
ਕੀ ਮਾਰਿਆ?
ਡੰਡੇ ਨਾਲ, ਡੰਡੇ ਨਾਲ।
ਕਿਹੜੀ ਗੱਲੋਂ ਮਾਰਿਆ ਸੀਗਾ?
ਕਹਿੰਦੀ ਸੀ ਰੋਟੀ ਖਾ ਰਹੀ ਤੇ ਛਿੱਟਾ ਪੈ ਗਿਆ ਸੀ।
ਵੀ ਹੈਗਾ ਵਾ ਤੇ ਇੱਕ ਬੱਚੇ ਨਾਲ, ਨਰਸਰੀ ਦੇ ਬੱਚੇ ਨਾਲ ਕੁੱਟਮਾਰ ਹੋਈ TEACHER ਵੱਲੋਂ, ਕੀ ਉਹਦਾ ਕਹਿਣਾ ਚਾਹੁੰਦੇ ਜੀ?
ਜੀ, ਮੇਰਾ ਨਾਮ ਅਸ਼ਵਨੀ ਕੁਮਾਰ ਹੈ ਔਰ JRS DAV school ਦਾ ਪ੍ਰਿੰਸੀਪਲ ਹਾਂ ਮੈਂ ਇੱਥੇ ਦਾ। ਔਰ ਜਿਹੜੀ ਕੁੱਟਮਾਰ ਦੀ ਗੱਲ ਆਈ ਹੈ, ਇਹੋ ਜਿਹੀ ਕੋਈ ਕੁੱਟਮਾਰ ਨਹੀਂ ਹੋਈ। ਅਗਰ ਕੋਈ ਹਲਕਾ ਜਿਹਾ ਵੀ ਹੱਥ ਲੱਗ ਜਾਂਦਾ, ਅੱਜ ਦੇ ਜ਼ਮਾਨੇ 'ਚ ਮਾਂ ਬਾਪ ਕਹਿੰਦੇ ਕਿ ਨਹੀਂ ਜੀ, ਤੁਸੀਂ ਬਿਲਕੁਲ ਨਹੀਂ, ਹੱਥ 'ਤੇ ਲਗਾਉਣ ਦਾ ਮਤਲਬ ਹੀ ਨਹੀਂ ਹੈ। ਲੇਕਿਨ ਅਗਰ ਕਈ ਵਾਰੀ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਕਿ ਅਸੀਂ ਇੱਕ ਬੱਚੇ ਨੂੰ ਸਮਝਾਉਂਦੇ ਹਾਂ, ਬੇਟਾ ਐਸੇ ਨਹੀਂ ਕਰਨਾ, ਅਗਰ ਇੰਨੀ ਜਿਹੀ ਗੱਲ ਨੂੰ ਵੀ ਕੋਈ ਬੜਾ ਵੱਡਾ ਇਸ਼ੂ ਬਣਾ ਲੈਂਦੇ ਆ, ਤਾਂ ਮੇਰੇ ਖਿਆਲ 'ਚ ਇਹ ਇਸ਼ੂ ਬਿਲਕੁਲ ਨਹੀਂ ਬਣਨਾ ਚਾਹੀਦਾ, ਕਿਉਂਕਿ ਮਾਂ ਬਾਪ ਨੂੰ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸਕੂਲ ਹੈ ਇੱਥੇ ਅਸੀਂ ਵੀ ਇਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਹੀ ਸਾਂਭਦੇ ਹਾਂ, ਸਾਰਾ ਦਿਨ ਸਾਂਭਦੇ ਪਏ। ਉਹਨਾਂ ਨੇ ਕੱਲ੍ਹ ਆਪਣੀ ਰਿਪੋਰਟਿੰਗ, ਚੌਥ ਦੀ ਗੱਲ ਹੈਗੀ, 3-4 ਦਿਨ ਹੋ ਗਏ। ਉਹਦੇ ਬਾਅਦ ਅਸੀਂ ਜਦੋਂ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਸਾਡੇ ਸਕੂਲ ਆ ਕੇ ਗੱਲ ਕਰੋ, ਭੈਣ ਜੀ ਸਾਡੇ ਸਕੂਲ ਆਓ ਤੁਸੀਂ, ਪਲੀਜ਼ ਆਓ, ਉਸ ਦਿਨ ਵੀ ਨਹੀਂ ਆਏ। ਸਵੇਰੇ ਆਪਾਂ ਸ਼ਾਮੀ 4 ਵਜੇ ਤੱਕ ਵੇਟ ਕੀਤੀ, ਫਿਰ ਵੀ ਨਹੀਂ ਆਏ। ਅਗਰ ਉਹਨਾਂ ਦੀ ਵੇਟ ਹੋ ਰਹੀ ਹੈ, ਕੱਲ੍ਹ ਵੀ ਆਪਾਂ ਵੇਟ ਕੀਤੀ ਉਹਨਾਂ ਦੀ ਕਿ ਪਲੀਜ਼ ਆਓ, ਮਸਲਾ ਸਕੂਲ 'ਚ ਹੈ, ਸਕੂਲ ਦਾ ਮਸਲਾ ਆਪਾਂ ਗੱਲਬਾਤ ਕਰਨੇ ਆ, ਜਿਹੜੀ ਗੱਲ ਹੈ ਬਹੁਤੀ ਗੱਲ ਹੈ, ਬੱਚੇ ਨੂੰ ਲੈ ਆਓ। ਅਗਰ ਤੁਸੀਂ ਕੋਈ ਉਹਦੀ ਕਰਾਉਣੀ ਹੈ, ਕੋਈ ਜੋ ਵੀ ਕੁਛ ਕਰਾਉਣਾ, ਕੋਈ ਕਾਰਵਾਈ ਹੈ, ਸਾਨੂੰ ਦੱਸੋ, ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ, ਹਰ ਥਾਂ 'ਤੇ ਖੜ੍ਹੇ ਹਾਂ। ਬੀਇੰਗ ਏ ਪ੍ਰਿੰਸੀਪਲ ਮੇਰੀ ਡਿਊਟੀ ਸੀ ਕਿ ਮੈਂ ਉਸ ਟੀਚਰ ਨੂੰ ਵੀ ਪੁੱਛਦਾ, ਉਹਨੂੰ ਪੁੱਛਿਆ, ਸਾਰੇ ਐਵੀਡੈਂਸ ਉਹਦੇ ਦੇਖੇ ਅਤੇ ਫਿਰ ਉਹਦੇ ਕੋਲ ਲਿਖਵਾਇਆ ਵੀ, ਉਹਦੇ ਕੋਲ ਮੇਰੇ ਕੋਲ ਲਿਖਿਆ ਵੀ ਪਿਆ ਹੈ ਕਿ ਹਾਂਜੀ ਸਰ, ਮੇਰੇ ਸੇ ਇਹ ਗਲਤੀ ਹੋਈ ਕਿ ਹਲਕਾ ਸਾ ਮੇਰਾ ਹੱਥ ਲੱਗਾ। ਹੱਥ ਲੱਗਿਆ ਅਤੇ ਜਦੋਂ ਕਿ ਇਹ ਜਿਹੜੀ ਲੇਡੀ ਗੱਲ ਕਰਦੀ ਪਈ ਆ, ਉਹਨਾਂ ਦੀ ਗੁਆਂਢੀ ਵੀ ਇਹੀ ਕਹਿਣ ਡੇ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹਨਾਂ ਨੇ ਆਪਣਾ ਸਟੇਟਸ ਵੀ ਪਾਇਆ। ਮੇਰੇ ਕੋਲ ਨਹੀਂ, ਕੁੱਟਿਆ ਨਹੀਂ ਹੈ।
ਟੀਚਰ ਮੰਨਦਾ ਬਈ ਬੱਚੇ ਨੂੰ ਕੁੱਟਿਆ ਵਾ?
ਇੱਕ ਹੁੰਦਾ ਮਾਰਨਾ, ਕੁੱਟਣਾ ਹੁੰਦਾ ਵੀ ਥੱਪੜ ਮਾਰੇ ਜੀ, ਬੜਾ ਕੁਛ ਕੀਤਾ ਜੀ, ਇਹੋ ਜਿਹਾ ਬਿਲਕੁਲ ਨਹੀਂ।
ਉਹ ਕਹਿੰਦੇ ਡੰਡਿਆਂ ਨਾਲ ਕੁੱਟਿਆ ਗਿਆ।
ਡੰਡਾ ਤਾਂ ਮੈਂ ਕਹਿੰਦਾ ਕੋਈ ਸਾਡੇ ਐਵੀਡੈਂਸ 'ਚ ਇੱਕ ਵੀ ਡੰਡਾ ਆ ਜਾਂਦਾ, ਅਗਰ ਇੱਕ ਵੀ, ਮੈਂ ਕਹਿੰਦਾ ਨਾ ਐਵੀਡੈਂਸ ਜਦੋਂ ਮੰਗਣਗੇ ਮੈਂ ਦਿਖਾ ਦਾਂਗਾ, ਇੱਕ ਵੀ ਡੰਡਾ ਐਵੀਡੈਂਸ 'ਚ ਆ ਜੇ ਤੇ ਨੈਚੁਰਲੀ ਸਕੂਲ ਰਿਸਪੋਂਸੀਬਲ। ਇਹੋ ਜਿਹਾ।
ਬੱਚਾ ਰੋ ਰਿਹਾ ਵਾ, ਉਹਦੀ ਵੀਡੀਓ ਕੀਤੀ ਹੋਈ ਆ ਵੀ ਬੱਚਾ ਦਰਦ ਮਨਾ ਰਿਹਾ ਕਾਫੀ, ਤੇ ਫਿਰ ਉਹਦੀ ਮੈਡੀਸਨ ਵੀ ਲਈ ਹੋਈ।
ਹਾਂ ਹਾਂ, ਦੇਖੋ, ਤੁਹਾਨੂੰ ਦੱਸਦਾ ਪਿਆ ਵਾਂ ਵੀ ਅਗਰ ਅਸੀਂ ਬੱਚੇ ਨੂੰ, ਛੋਟਾ ਬੱਚਾ ਹੈਗਾ, ਜੇ ਅਸੀਂ ਉਹਨੂੰ ਆਪ ਹੀ ਕੁਛ ਕਰਕੇ ਜਾਂ ਉਹਨੂੰ ਕਰਕੇ ਵੀ ਹਾਂ ਬੇਟਾ ਕੀ ਹੋਇਆ, ਜੋ ਜੋ ਉਹਨੂੰ ਮੈਨੂਪਲੇਟ ਕਰੋਗੇ ਬੱਚੇ ਨੇ ਉਹੀ ਕਰਨਾ ਵਾ, ਛੋਟੇ ਬੱਚੇ ਨੇ ਵੀ ਉਹੀ ਕਰਨਾ। ਅਸੀਂ ਮੈਨੂਪਲੇਸ਼ਨ ਨੂੰ ਕਿਉਂ ਜ਼ਿਆਦਾ ਵਧਾਵਾ ਦੇ ਰਹੇ ਹਾਂ, ਜਦ ਕਿ ਕੋਈ ਗੱਲ ਹੀ ਕੋਈ ਨਹੀਂ ਹੈਗੀ ਇਹੋ ਜਿਹੀ। ਜੇ ਇਹੋ ਜਿਹੀ ਗੱਲ ਸੀ ਤਾਂ ਇੱਕ ਮਿੰਟ, ਕੱਲ੍ਹ ਪਰਸੋਂ ਕਿਉਂ ਨਹੀਂ ਆਏ, ਕੱਲ੍ਹ ਕਿਉਂ ਨਹੀਂ ਆਏ? ਆਉਂਦੇ ਮੇਰੇ ਕੋਲ ਇੱਕ ਵਾਰੀ ਆ ਕੇ ਬੰਦਾ ਗੱਲ ਨਹੀਂ ਕਰੇਗਾ ਕੋਈ ਵੀ? ਸਕੂਲ ਦਾ ਮਸਲਾ ਹੈਗਾ, ਜੇ ਮਾਂ ਬਾਪ ਤੇ ਸਕੂਲ ਤੇ ਬੱਚੇ ਦੀ ਗੱਲ ਹੈਗੀ ਆ, ਉਹਨਾਂ ਦੇ ਮੋਤਬਾਰ ਆ ਜਾਂਦੇ। ਮੈਂ ਨਹੀਂ ਕਹਿੰਦਾ ਉਹ ਇਕੱਲੇ ਆਓ, ਆ ਜਾਂਦੇ, ਗੱਲ ਕਰਦੇ, ਆਓ ਤਾਂ ਸਹੀ ਘੱਟੋ ਘੱਟ। ਤੁਸੀਂ ਗੱਲ ਹੀ ਨਹੀਂ ਕਰੋਗੇ ਕੋਈ ਵੀ ਤੇ MLR ਕਰਾਓ ਜੀ, ਜਦੋਂ ਕਿ ਡਾਕਟਰ ਉਹ ਵੀ ਕਹਿ ਰਹੇ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਇਹਨਾਂ ਨੇ ਜਿੱਥੋਂ ਦੀ MLR ਜਾਂ ਕੋਈ ਕਰਾਉਣੀ ਜਿਹੜੀ, ਉਹ ਵੀ ਕਨਫਰਮ ਕੀਤਾ, ਨਹੀਂ ਇਹੋ ਜਿਹੀ ਕੋਈ ਰਿਪੋਰਟਿੰਗ ਕੋਈ ਨਹੀਂ ਹੈਗੀ। ਸਾਰਾ ਕੁਝ ਕਨਫਰਮ ਕਰਕੇ ਅਸੀਂ ਤੁਹਾਨੂੰ ਤਾਂ ਹੀ ਦੱਸਣ ਡਏ।
ਮਾਧਿਅਮ ਰਾਹੀਂ ਮੇਰੇ ਹੁਣ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਜੀ, ਠੀਕ ਹੈ। ਇਹਦੀ ਮੈਂ ਪੜਤਾਲ ਕਰਕੇ ਜੋ ਵੀ ਬਣਦੀ ਹੈ ਤੇ ਲੀਗਲ ਕਾਰਵਾਈ ਹੈ, ਮੈਂ ਜ਼ਰੂਰ ਕਰੂੰਗਾ ਜੀ।
ਉਹ ਕਹਿ ਰਹੇ ਸੀ ਕਿ 3 ਦਿਨ ਹੋ ਗਏ ਕੰਪਲੇਂਟ ਦਿੱਤੇ ਨੂੰ ਪੁਲਿਸ ਨੂੰ।
ਮੇਰੇ ਨੋਟਿਸ, ਤੁਹਾਨੂੰ ਮੈਂ ਕਿਹਾ ਜੀ, ਮੈਨੂੰ ਤਾਂ ਮੇਰੇ ਨੋਟਿਸ 'ਚ ਨਹੀਂ ਸੀ, ਹੁਣ ਮੇਰੇ ਨੋਟਿਸ 'ਚ ਆ ਗਈ ਤੁਹਾਡੇ ਮਾਧਿਅਮ ਰਾਹੀਂ।
ਥਾਣੇ ਦੇ ਵਿੱਚ ਸਰ ਆਈ ਮੈਂ ਥਾਣੇ 'ਚ ਆਈ ਮੈਂ।
ਹੈਂ ਆ ਮੈਂ ਹੁਣ ਲੇਡੀ ਕਾਂਸਟੇਬਲ ਨੂੰ ਬੁਲਾਇਆ, ਇਹਨਾਂ ਦੇ ਕੋਲ ਅੱਜ ਕੰਪਲੇਂਟ ਗਈ ਹੈ, ਠੀਕ ਹੈ। ਮੈਂ ਬੁਲਾ ਕੇ ਤੇ ਜੋ ਉਹਦਾ ਮੈਡੀਕਲ ਵਗੈਰਾ ਲੜਕੇ ਬੱਚੇ ਦਾ ਕਰਾ ਕੇ ਜੋ ਲੀਗਲ ਕਾਰਵਾਈ ਬਣਦੀ ਆਪਾਂ ਕਰਾਂਗੇ।
ਠੀਕ।